ਸਰਪੰਚ ਆਉਂਦਾ 24 ਘੰਟੇ। ਸਰਪੰਚ ਆਪ ਭੱਠੇ ਤੇ ਜਾ ਕੇ ਲੈ ਕੇ ਆਉਂਦਾ।
ਠੀਕ ਹੈ। ਯਾਨੀ ਇਹਦੇ 'ਚ ਤੁਸੀਂ ਇਹ ਕਹਿ ਰਹੇ ਆ ਕਿ ਜਿਹੜੀ ਇੱਟ ਅਫਸਰ ਜਿਹੋ ਜਿਹੀ ਭੇਜਦੇ ਆ, ਉਹ ਜੀ ਤੁਸੀਂ
ਅਫਸਰ ਨਹੀਂ ਜੀ, ਭੱਠੇ ਤੇ ਸਰਪੰਚ ਸਾਹਿਬ ਆਪ ਜਾ ਕੇ ਆਉਂਦੇ।
ਇੱਥੇ ਨਾ ਇਹ ਜਿਹੜੀ ਇੱਟ ਆ ਨਾ, ਇੱਥੇ ਹੈਗੀ ਇਹੋ ਜਿਹੀ ਇੱਟ।
ਸਾਹਿਬ, ਜਿਹੜੇ ਇੱਥੇ ਬੰਦੇ ਇੱਟਾਂ ਚਿਣ ਰਹੇ ਆ ਮੰਡੀ ਦੇ ਵਿੱਚ, ਉਹ ਕਹਿੰਦੇ ਵੀ ਸਰਪੰਚ ਸਾਹਿਬ ਜਿਹੋ ਜਿਹੀ ਸਾਨੂੰ ਇੱਟ ਉੱਥੋਂ ਚੈੱਕ ਕਰਕੇ ਲਿਆ ਕੇ ਦੇ ਦਿੰਦੇ ਆ, ਅਸੀਂ ਉਹ ਲਾਈ ਜਾਂਦੇ ਆ। ਕੀ ਕਹੋਗੇ?
ਬਾਈ ਜੀ, ਆ ਇਹਨਾਂ ਦੀ ਸਾਰੀ ਲੇਬਰ ਫਿਰਦੀ ਹੈ ਵੀ ਇਹਨਾਂ ਚੋਂ ਇੱਕ ਵੀ ਬੰਦਾ ਇੱਥੇ ਆ ਕੇ ਕਹਿ ਦੇਵੇ ਤੁਹਾਡੇ ਸਾਹਮਣੇ ਵੀ ਇਹਦੇ ਚ ਵੀ ਪੰਚਾਇਤ ਕਹਿੰਦੀ ਆ ਵੀ ਇੱਥੋਂ ਇੱਟ ਚੱਕਣੀ ਆ ਜਾਂ ਇੱਥੋਂ ਨਹੀਂ ਚੱਕਣੀ, ਜਾਂ ਪੰਚਾਇਤ ਨੇ ਇਹਨਾਂ ਦੇ ਨਾਲ ਜਾ ਕੇ, ਕਿਉਂਕਿ ਸਾਡਾ ਬੰਦਾ ਮੰਨ ਲਓ ਮੈਂ ਆ, ਹੁਣ ਤੜਕੇ ਗੇੜਾ ਕੱਢ ਕੇ ਦੁਪਹਿਰੇ ਕੱਢ ਗਿਆ, ਸਾਰਾ ਦਿਨ ਤਾਂ ਇੱਥੇ ਅਸੀਂ ਬਹਿ ਨਹੀਂ ਸਕਦੇ ਗੇ, ਕੋਈ ਵੀ ਬੰਦਾ ਸਾਡਾ।
ਆਹ ਇੱਟ ਤੁਹਾਨੂੰ ਕੌਣ ਭੇਜਦਾ ਹੈ? ਬੋਲੋ ਹੁਣ ਕੈਮਰੇ ਤੇ, ਤੁਸੀਂ ਬੋਲੋ, ਤੁਹਾਨੂੰ ਇੱਟ ਕੌਣ ਭੇਜਦਾ ਇਹ? ਹੁਣ ਇਹ ਜਿਹੜੇ ਬਾਈ ਜੀ ਗੱਲ ਕਰਨ ਵਾਸਤੇ ਤਿਆਰ ਨਹੀਂ, ਕਿਉਂਕਿ ਪਹਿਲਾਂ ਇਹ ਕਹਿੰਦੇ ਸੀ ਸਰਪੰਚ ਸਾਹਿਬ ਨੇ ਭੇਜੀ ਹੈ। ਤੇ ਜਿਹੜੀ ਇੱਟ ਹੈ ਹੁਣ ਵੀ ਤੁਸੀਂ ਦੇਖ ਸਕਦੇ ਹੋ, ਜਿਹੜੀ ਸਾਰੀ ਪਿੱਲੀ ਹਜੇ ਵੀ ਲੱਗ ਰਹੀ ਹੈ। ਆਹ ਪੂਰਾ ਫੜ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਸਾਰਾ ਪਿੱਲੀ ਇੱਟ ਦਾ।
ਇਹਨੂੰ ਖੜਕਾ ਕੇ ਗਿੱਲੀ ਆ।
ਅੱਛਾ।
ਪੱਠੇ
ਪਿੱਲੀ, ਗਿੱਲੀ ਆ ਜੀ। ਪਿੱਲੀ ਨਹੀਂ।
ਗਿੱਲੀ ਨਹੀਂ।
ਇਹਨੂੰ ਇੱਕ ਨੰਬਰ ਕਹਿ ਕੇ ਦਿੱਤਾ ਭੱਠੇ ਨੇ ਆਪਾਂ ਨੂੰ। ਅੱਛਾ, ਤੁਹਾਡਾ ਨਾਂ ਕੀ ਹੈ?
ਸੁਖਦੇਵ ਸਿੰਘ।
ਸੁਖਦੇਵ ਸਿੰਘ। ਤੁਸੀਂ ਆਹ ਮਾੜੀ ਮੁਸਤਫਾ ਜਿਹੜੀ ਮੰਡੀ ਦਾ ਠੇਕਾ ਤੁਹਾਡੇ ਕੋਲੇ ਹੈ?
ਹਾਂਜੀ।
ਤੇ ਜਿਹੜੀ ਇੱਟ ਇੱਥੇ ਲੱਗ ਰਹੀ ਹੈ ਸਾਰੀ, ਇੱਕ ਨੰਬਰ ਹੈ?
ਹਾਂਜੀ। ਇੱਕ ਨੰਬਰ ਦੀ ਉਹ ਪਈ ਆ, ਸਾਡੇ ਕੋਲੇ ਪਈ ਆ, ਉਹ ਬਾਹਰ ਕੱਢੀ ਪਈ ਆ।
ਉਹ ਬਾਹਰ ਕੱਢੀ ਆ ਜੀ, ਉਹ ਜਿਹੜੀ ਪੁਰਾਣੀ ਇੱਟ ਆ, ਜਿਹੜੀ ਨਹੀਂ ਸਾਨੂੰ ਸਹੀ ਲੱਗਦੀ।
ਜਦੋਂ ਮੈਂ ਇੱਥੇ ਆਇਆ, ਉਦੋਂ ਉੱਥੋਂ ਵੀ ਬੰਦਾ ਉਹ ਚੱਕੇ ਤੋਂ ਲਵਾ ਰਿਹਾ ਸੀ।
ਪਤਾ ਜੀ।
ਨਹੀਂ ਪਤਾ ਹੁੰਦਾ ਕਈ ਵਾਰੀ ਜੀ, ਕੋਈ ਇੱਟ ਇੱਕ ਅੱਧੀ ਲੈ ਆਉਂਦਾ।
ਹਾਂ, ਲੇਬਰ ਉਹ ਨਹੀਂ ਪਤਾ, ਉਹ ਕਢਾਈ ਇੱਟ।
ਉਹ ਕੱਢੀ ਹੋਈ ਆ।
ਐਸ ਇੱਟ ਨੂੰ ਤੁਸੀਂ ਇੱਕ ਨੰਬਰ ਮੰਨਦੇ ਹੋ ਜਿਹੜੀ ਆਹ ਲੱਗੀ ਹੈ ਸਾਰੀ?
ਇਹ ਤਾਂ ਜੀ ਸਾਰੇ ਐਕਸੀਅਨ ਆ ਗਏ, ਐਸਡੀਓ ਆ ਗਏ, ਉਹ ਭੇਜ ਰਹੇ ਆ।
ਅੱਛਾ।
ਵੀ ਇੱਕ ਨੰਬਰ ਭੇਜ ਰਹੇ ਆ।
ਇੱਕ ਨੰਬਰ ਭੇਜ ਰਹੇ।
ਸਰਪੰਚ ਆਉਂਦਾ 24 ਘੰਟੇ। ਸਰਪੰਚ ਆਪ ਭੱਠੇ ਤੇ ਜਾ ਕੇ ਲੈ ਕੇ ਆਉਂਦਾ।
ਠੀਕ ਹੈ। ਯਾਨੀ ਇਹਦੇ 'ਚ ਤੁਸੀਂ ਇਹ ਕਹਿ ਰਹੇ ਆ ਕਿ ਜਿਹੜੀ ਇੱਟ ਅਫਸਰ ਜਿਹੋ ਜਿਹੀ ਭੇਜਦੇ ਆ, ਉਹ ਜੀ ਤੁਸੀਂ
ਨਹੀਂ ਜੀ, ਭੱਠੇ ਤੇ ਸਰਪੰਚ ਸਾਹਿਬ ਆਪ ਜਾ ਕੇ ਆਉਂਦੇ।
ਇੱਥੇ ਨਾ ਇਹ ਜਿਹੜੀ ਇੱਟ ਆ ਨਾ, ਇੱਥੇ ਹੈਗੀ ਇਹੋ ਜਿਹੀ ਇੱਟ।
ਅੱਛਾ।
ਗਿੱਲੀ ਆ।
ਬੇਸ਼ੱਕ ਜਾ ਕੇ ਭੱਠੇ ਦੇ ਪਤਾ ਕਰ ਸਕਦੇ ਹੋ।
ਨਹੀਂ ਨਹੀਂ, ਮੈਂ ਭੱਠੇ ਤੇ ਗੱਲ ਨਹੀਂ ਕਰਦਾ।
ਹਾਂਜੀ।
ਮੈਂ ਤਾਂ ਸਿਰਫ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਇੱਟ ਇਹ ਲੱਗੀ ਹੈ, ਤੁਸੀਂ ਇਹਨੂੰ ਇੱਕ ਨੰਬਰ ਮੰਨਦੇ ਹੋ?
ਇਹ ਪਤਾ ਕੀ ਗੱਲ ਹੈ, ਮੇਰੀ ਗੱਲ ਸੁਣੋ, ਅਸੀਂ ਤਾਂ ਭੱਠੇ ਵਾਲਿਆਂ ਨਾਲ ਗੱਲ ਕਰ ਲਓ ਜਾ ਕੇ ਤੁਸੀਂ ਬੇਸ਼ੱਕ ਦੀ, ਜਿਹੜੀ ਹੈਗੀ ਆ ਉਹ ਤੁਹਾਨੂੰ ਦੱਸੀ ਜਾਂਦੇ ਆ। ਜਿਹੜੀ ਸਾਡੇ ਕੋਲ ਲੱਗੀ ਜਾਂਦੇ ਲਵਾਈ ਜਾਂਦੇ।
ਚਲੋ।
ਆਪਦੇ ਘਰੋਂ ਲਾਉਣੀ ਆ।
ਆਹ ਇੱਟ ਤੁਹਾਨੂੰ ਕੌਣ ਭੇਜਦਾ ਹੈ? ਬੋਲੋ ਹੁਣ ਕੈਮਰੇ ਤੇ, ਤੁਸੀਂ ਬੋਲੋ, ਤੁਹਾਨੂੰ ਇੱਟ ਕੌਣ ਭੇਜਦਾ ਇਹ? ਹੁਣ ਇਹ ਜਿਹੜੇ ਬਾਈ ਜੀ ਗੱਲ ਕਰਨ ਵਾਸਤੇ ਤਿਆਰ ਨਹੀਂ, ਕਿਉਂਕਿ ਪਹਿਲਾਂ ਇਹ ਕਹਿੰਦੇ ਸੀ ਸਰਪੰਚ ਸਾਹਿਬ ਨੇ ਭੇਜੀ ਹੈ। ਤੇ ਜਿਹੜੀ ਇੱਟ ਹੈ ਹੁਣ ਵੀ ਤੁਸੀਂ ਦੇਖ ਸਕਦੇ ਹੋ, ਜਿਹੜੀ ਸਾਰੀ ਪਿੱਲੀ ਹਜੇ ਵੀ ਲੱਗ ਰਹੀ ਹੈ। ਆ ਪੂਰਾ ਫੜ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਸਾਰਾ ਪਿੱਲੀ ਇੱਟ ਦਾ ਚਿਣਿਆ ਹੈ। ਸਰਪੰਚ ਸਾਹਿਬ ਨਾਲ ਗੱਲ ਕਰ ਲੈਂਦੇ, ਕੀ ਕਹਿਣਗੇ। ਸਰਪੰਚ ਸਾਹਿਬ, ਜਿਹੜੇ ਇੱਥੇ ਬੰਦੇ ਇੱਟਾਂ ਚਿਣ ਰਹੇ ਆ ਮੰਡੀ ਦੇ ਵਿੱਚ, ਉਹ ਕਹਿੰਦੇ ਵੀ ਸਰਪੰਚ ਸਾਹਿਬ ਜਿਹੋ ਜੀ ਸਾਨੂੰ ਇੱਟ ਉੱਥੋਂ ਚੈੱਕ ਕਰਕੇ ਲਿਆ ਕੇ ਦੇ ਦਿੰਦੇ ਆ, ਅਸੀਂ ਉਹ ਲਾਈ ਜਾਂਦੇ ਹਾਂ। ਕੀ ਕਹੋਗੇ?
ਬਾਈ ਜੀ, ਆ ਇਹਨਾਂ ਦੀ ਸਾਰੀ ਲੇਬਰ ਫਿਰਦੀ ਹੈ ਵੀ ਇਹਨਾਂ ਚੋਂ ਇੱਕ ਵੀ ਬੰਦਾ ਇੱਥੇ ਆ ਕੇ ਕਹਿ ਦੇਵੇ ਤੁਹਾਡੇ ਸਾਹਮਣੇ ਵੀ ਇਹਦੇ 'ਚ ਵੀ ਪੰਚਾਇਤ ਕਹਿੰਦੀ ਆ ਵੀ ਇੱਥੋਂ ਇੱਟ ਚੱਕਣੀ ਆ ਜਾਂ ਇੱਥੋਂ ਨਹੀਂ ਚੱਕਣੀ, ਜਾਂ ਪੰਚਾਇਤ ਨੇ ਇਹਨਾਂ ਦੇ ਨਾਲ ਜਾ ਕੇ, ਕਿਉਂਕਿ ਸਾਡਾ ਬੰਦਾ ਮੰਨ ਲਓ ਮੈਂ ਆ ਹੁਣ ਤੜਕੇ ਗੇੜਾ ਕੱਢ ਕੇ ਦੁਪਹਿਰੇ ਕੱਢ ਗਿਆ, ਸਾਰਾ ਦਿਨ ਤਾਂ ਇੱਥੇ ਅਸੀਂ ਬਹਿ ਨਹੀਂ ਸਕਦੇ ਗੇ, ਕੋਈ ਵੀ ਬੰਦਾ ਸਾਡਾ। ਤੇ ਮੰਨ ਲਓ ਹੁਣ ਸਾਡਾ ਬੰਦਾ ਆਇਆ ਕੋਈ ਇੱਥੇ ਦੋ ਗੇੜੇ ਇੱਟਾਂ ਦੇ ਆ, ਉਹ ਮੋੜ ਗਿਆ, ਇਹ 10 ਮਿੰਟਾਂ ਬਾਅਦ ਉਹ ਮੁੜ ਗਿਆ, 10 ਮਿੰਟਾਂ ਬਾਅਦ ਫੇਰ ਉਹੋ ਜੀ ਮਾੜੀ ਲਾ ਦੇਣਗੇ। ਵੀ ਸਾਰਾ ਟਾਈਮ ਤਾਂ ਅਸੀਂ ਪੰਚਾਇਤ ਇੱਥੇ ਬੈਠ ਨਹੀਂ ਸਕਦੀ ਗੀ। ਵੈਸੇ ਪਿੰਡ ਦੇ ਸਾਡੇ ਹੋਰ ਵੀ ਬਹੁਤ ਭੈਣ ਇੱਥੇ ਸਾਡੇ ਭਰਾ ਆਉਂਦੇ ਆ, ਸਾਰੇ ਗੇੜਾ ਕੱਢ ਕੇ ਜਾਂਦੇ ਆ। ਜਦੋਂ ਹੀ ਸਾਨੂੰ ਪਤਾ ਲੱਗਦਾ ਵੀ ਆਹ ਗੇੜਾ ਇੱਟਾਂ ਦਾ ਮਾੜਾ ਆਇਆ, ਵੀ ਉਹਦੀ ਸਾਡਾ ਕੋਈ ਮੈਂਬਰ ਆਉਂਦਾ, ਕੋਈ ਹੋਰ ਮੋਹਤਵਾਰ ਬੰਦਾ ਆਉਂਦਾ, ਉਹ ਮੁੜਾ ਕੇ ਵੀ ਜਾਂਦਾ। ਬਹੁਤ ਗੇੜੇ ਅਸੀਂ ਮੁੜਾਏ ਵੀ ਆ, ਉਹ ਪਿੱਛੇ ਇੱਟਾਂ ਦੇ ਦੋ ਚੱਠੇ ਲੱਗੇ ਪਏ ਆ, ਉਹ ਅਸੀਂ ਬੈਕ ਕਰਵਾਤੇ ਸੀ ਵੀ ਭਾਈ ਇਹ ਚਿੰਨ ਨਹੀਂ ਦੇਣੇਗੇ।
ਉਹ
ਇਹਦੇ ਚ ਪੰਚਾਇਤ ਦਾ ਇੱਕ ਵੀ ਪਰਸੈਂਟ ਰੋਲ ਨਹੀਂਗਾ, ਕਿਉਂਕਿ ਪਿੰਡ ਨੇ ਮਿੱਟੀ ਪਾਉਣੀ ਸੀ, ਪੰਚਾਇਤ ਨੇ ਸਾਰੇ ਨਗਰ ਨੇ ਰਲ ਮਿਲ ਕੇ ਇੱਥੇ 4 ਫੁੱਟ ਮਿੱਟੀ ਪਾਈ ਆ ਮੰਡੀ ਦੇ ਵਿੱਚ। ਵੀ ਪੰਚਾਇਤ ਦਾ ਇਹਦੇ ਚ ਕੋਈ ਨਹੀਂਗਾ, ਨਾ ਪੰਚਾਇਤ ਚਿਣ ਰਹੀ ਆ, ਪੰਚਾਇਤ ਕੋਲੇ ਕੋਈ ਕੰਮ ਨਹੀਂਗਾ। ਪੰਚਾਇਤ ਦੇ ਜਿਹੜੇ ਪੰਚਾਇਤੀ ਕੰਮ ਹੁੰਦੇ ਆ ਉਹਦੇ ਚ ਪੰਚਾਇਤ ਜ਼ਿੰਮੇਵਾਰ ਹੁੰਦੀ ਆ ਵੀ ਜੇ ਗਲਤ ਕੰਮ ਕਰੇ। ਇਹ ਮਾਰਕੀਟ ਕਮੇਟੀ ਦਾ ਟੈਂਡਰ ਆ, ਇੱਥੇ ਉਹਨਾਂ ਦਾ ਜਈ ਆਉਂਦਾ ਮਾਰਕੀਟ ਕਮੇਟੀ ਦਾ ਇੱਥੇ ਗੇੜਾ ਕੱਢਣ, ਉਹਨਾਂ ਦਾ ਇੱਕ ਮੁੰਡਾ ਰੱਖਿਆ ਹੋਇਆ ਇੱਥੇ ਸੁਪਰਵਾਈਜ਼ਰ ਆ, ਉਹ ਆਉਂਦਾ ਇੱਥੇ ਸਾਰਾ ਦਿਨ ਇੱਥੇ ਗੇੜੇ ਕੱਢ ਕੇ ਆਉਂਦਾ, ਲੋਕੇਸ਼ਨ ਚੈੱਕ ਕਰਕੇ ਆਉਂਦਾ ਵੀ ਕਿੰਨੀ ਇੱਟ ਚਿਣਤੀ ਆ, ਜਾਂ ਉਹਨਾਂ ਦਾ ਐਸਡੀਓ ਆਉਂਦਾ ਜਾਂ ਉਹਨਾਂ ਦਾ ਐਕਸੀਅਨ ਆਉਂਦਾ। ਪਰ ਇਹ ਪੰਚਾਇਤ ਉਹ ਉਹਨਾਂ ਦਾ ਕੰਮ ਆ ਮਾਰਕੀਟ ਕਮੇਟੀ ਦਾ, ਇਹਦੇ ਚ ਪਰ ਪੰਚਾਇਤ ਦਾ ਕੋਈ ਰੋਲ ਨਹੀਂ ਗਾ। ਪੰਚਾਇਤ ਤਾਂ ਸਿਰਫ ਇੰਨਾ ਹੀ ਨਿਗਰਾਨੀ ਕਰ ਸਕਦੇ ਆ ਵੀ, ਪਰ ਨਿਗਰਾਨੀ ਵੀ ਆਪਾਂ ਕਿੰਨੀ ਕੁ ਬੈਠ ਸਕਦੇ ਆ ਵੀ ਜੇ ਆਪਾਂ ਮੰਨ ਲਓ ਸਵੇਰੇ ਆਏ ਅਸੀਂ 8-9 ਵਜੇ ਗੇੜਾ ਕੱਢਣ ਆਏ, ਸਾਡੇ ਆਉਣ ਤੋਂ ਪਹਿਲਾਂ ਹੀ ਇੱਥੇ 6-7 ਗੇੜੇ ਮਾੜੀ ਇੱਟ ਦੇ ਲੈ ਗਏ। ਵੀ ਜਿੰਨੇ ਅਸੀਂ ਗੇੜਾ ਕੱਢ ਕੇ ਨਾ ਅਸੀਂ ਉਹਨਾਂ ਨੂੰ ਕਹਿ ਕੇ ਆਏ ਵੀ ਆਹ ਅਸੀਂ ਇੱਟ ਨਹੀਂ ਚਿਣਨ ਦੇਣੀ ਗੀ, ਇਹ ਕਹਿੰਦੇ ਅਸੀਂ ਚੁਕਵਾ ਦਿੰਦੇ ਹਾਂ। ਸਾਡੇ ਸਾਹਮਣੇ ਚੁਕਾਈ ਵੀ ਇਹਨਾਂ ਨੇ, ਐ ਨੀ ਵੀ ਇੱਕ ਦੋ ਗੇੜੇ ਮੁੜਾਏ ਵੀ ਸਾਡੇ ਸਾਹਮਣੇ, ਪਰ ਸਾਡੇ ਤੋਂ ਬਾਅਦ ਚ ਸਾਡੇ ਤੋਂ ਮਤਲਬ ਸਾਡੇ ਮੌਜੂਦਗੀ ਤੋਂ ਬਿਨਾਂ ਕੋਈ ਇੱਥੇ ਮਾੜੀ ਇੱਟ ਆ ਜਾਂਦੀ ਆ, ਉਹਦੇ ਪਰ ਅਸੀਂ ਜ਼ਿੰਮੇਵਾਰ ਨਹੀਂ ਉਸ ਚੀਜ਼ ਦੇ।
ਚਲੋ ਮੰਨ ਲੈਂਦੇ ਆ ਵੀ ਠੇਕੇਦਾਰ ਮਾੜੀ ਇੱਟ ਲਵਾ ਲੈਂਦਾ ਹੈ, ਜਾਂ ਉਹਨੂੰ ਐਸਡੀਓ ਪਾਸ ਕਰ ਜਾਂਦਾ ਹੈ, ਐਕਸੀਅਨ ਪਾਸ ਕਰ ਜਾਂਦਾ ਹੈ, ਜੇਈ ਪਾਸ ਕਰ ਜਾਂਦਾ ਹੈ, ਪਰ ਜਿਹੜੀ ਇੱਟ ਇੱਥੇ ਮਾੜੀ ਚਿਣੀ ਗਈ ਉਹਦਾ ਨੁਕਸਾਨ ਕਿਹਦਾ ਹੈ?
ਨੁਕਸਾਨ ਕਿਸਾਨਾਂ ਦਾ ਸਭ ਤੋਂ ਵੱਡਾ ਜਾਂ ਜਿਹੜੇ ਇੱਥੇ ਆੜ੍ਹਤੀਏ ਹੋਣਗੇ ਜਾਂ ਕਿਸਾਨ ਆ, ਕਿਉਂਕਿ ਅੱਜ ਤਕਰੀਬਨ ਇਦੋਂ 50 ਸਾਲ ਪਹਿਲਾਂ ਇਹ ਮੰਡੀ ਬਣੀ ਸੀ ਤੇ ਹੁਣ ਇਹ ਬਣੀ ਆ ਤੇ ਇਦੋਂ ਬਾਅਦ ਚ ਪਤਾ ਨਹੀਂ ਕਦੋਂ ਜਾ ਕੇ ਕਿਤੇ ਜਾ ਕੇ ਬਣਨੀ ਆ, ਕਿਉਂਕਿ ਇਹ ਚੀਜ਼ਾਂ ਹੁੰਦੀਆਂ ਲੰਬੇ ਸਮੇਂ ਵਾਸਤੇ। ਮਤਲਬ ਸੜਕ ਬਣ ਗਈ, ਇੱਕ ਵਾਰੀ ਬਣ ਗਈ, ਪਤਾ ਨਹੀਂ ਕਿੰਨੇ ਕਦੋਂ ਜਾ ਕੇ ਬਣਨੀ ਹੈ। ਕੋਈ ਸਰਕਾਰੀ ਬਿਲਡਿੰਗ ਬਣ ਗਈ, ਪਤਾ ਨਹੀਂ ਕਿੰਨੇ ਸਾਲਾਂ ਬਾਅਦ ਜਾ ਕੇ ਬਣਨੀ ਹੈ। ਇਸੇ ਤਰ੍ਹਾਂ ਇਹ ਮੰਡੀ ਆ ਵੀ ਹੁਣ ਬਹੁਤ ਲੰਬੇ ਸਮੇਂ ਤੋਂ ਤਕਰੀਬਨ 50 ਸਾਲਾਂ ਬਾਅਦ ਜਾ ਕੇ ਇਹ ਮੰਡੀ ਬਣਨ ਲੱਗੀ ਆ। ਜੇ ਹੁਣ ਇੱਥੇ ਮਾੜਾ ਕੰਮ ਹੋ ਜਾਊਗਾ ਤੇ ਫਿਰ ਪਤਾ ਨਹੀਂ ਇਹਦੀ, ਕਿਉਂਕਿ ਬਾਅਦ ਚ ਸੁਣਵਾਈ ਕੋਈ ਨਹੀਂ ਇਹਦੀ ਇਸ ਚੀਜ਼ ਦੀ। ਪਰ ਅਸੀਂ ਤਾਂ ਕਹਿੰਦੇ ਆ ਵੀ ਅਸੀਂ ਉੱਥੇ ਦਫ਼ਤਰ ਵੀ ਮਾਰਕੀਟ ਕਮੇਟੀ ਵੀ ਜਾ ਕੇ ਮਿਲਦੇ ਰਹਿੰਦੇ ਇਹਨਾਂ ਦੇ ਐਕਸੀਐਨ ਨੂੰ, ਐਸਡੀਓ ਨੂੰ, ਸੈਕਟਰੀ ਸਾਹਿਬ ਨੂੰ, ਸਾਰਿਆਂ ਨੂੰ ਕਹਿੰਦੇ ਆ ਵੀ ਤੁਸੀਂ ਜਿਹੜਾ ਇਹ ਕੰਮ ਆ ਇਹ ਇੱਕ ਨੰਬਰ ਕਰੋ। ਪਰ ਅਸੀਂ ਜਿੰਨਾ ਕੁ ਕਰ ਸਕਦੇ ਆ ਪੰਚਾਇਤ ਵੱਲੋਂ, ਅਸੀਂ ਆਪਦਾ ਓਨਾ ਕੁ ਕਰੀ ਜਾਂਦੇ।
ਸਰਪੰਚ ਸਾਹਿਬ, ਜੇ ਇਸ ਫੜ ਦੀ ਗੱਲ ਕਰੀਏ ਜਿੱਥੇ ਤੁਸੀਂ ਖੜੇ ਹੋ, ਤੁਸੀਂ ਆਪਦੀ ਪਛਾਣ ਮੁਤਾਬਕ ਇਸ ਇੱਟ ਨੂੰ ਕਹਿ ਸਕਦੇ ਹੋ ਕਿ ਇੱਕ ਨੰਬਰ ਲੱਗੀ?
ਆਹ ਵੇਖੋ ਜੀ, ਆਹ ਵਿਚਾਲੇ ਪੱਟੀ ਆ, ਇਧਰੋਂ ਪਿੱਛੇ ਤੁਸੀਂ ਵੇਖੋਗੇ ਆਹ ਸਾਰੀ ਮਾੜੀ ਆ, ਆਹ ਤੁਸੀਂ ਇਧਰੋਂ ਪਿੱਛੇ ਨੂੰ ਵੇਖੋਗੇ ਆਹ ਸਾਰੀ ਚੰਗੀ ਆ। ਪਰ ਹੁਣ ਮੰਨ ਲਓ ਆਹ ਨਾਲ ਦੀ ਨਾਲ ਇੱਟ ਲਈ, ਨਾਲ ਦੀ ਨਾਲ ਲੈ ਕੇ ਚਿਣੀ ਗਈ। ਮਤਲਬ ਵੀ ਆਪਣੇ ਕੋਲ ਇੰਨਾ ਸਮਾਂ ਨਹੀਂ, ਛੋਟੇ ਵੇਖਦੇ ਵੇਖਦੇ ਇੱਥੇ 5-7 ਹਜ਼ਾਰ ਇੱਟ ਚਿਣੀ ਜਾਂਦੀ ਆ ਇੱਕ ਘੰਟੇ ਵਿੱਚ ਦੀ। ਇੱਕ ਘੰਟੇ ਵਿੱਚ ਜਦੋਂ ਨੂੰ ਮੰਨ ਲਓ ਅਸੀਂ ਆਉਂਦੇ ਆ ਕੋਈ, ਉਦੋਂ ਨੂੰ ਚਿਣੀ ਜਾਂਦੀ ਆ। ਪਰ ਅਸੀਂ ਤਾਂ ਹੁਣ ਇਹਨਾਂ ਨੂੰ ਕਹਿ ਰਹੇ ਆ ਵੀ ਮੰਡੀ ਦੇ ਵਿੱਚ ਬਈ ਜਿੱਥੇ ਮਾੜੀ ਇੱਟ ਆ ਵੀ ਮਾੜੀ ਇੱਟ ਅਸੀਂ ਨਾ ਚਿਣੋ, ਨਾ ਚਿਣੋ, ਨਹੀਂ ਚਿਣ ਦੇਣੀ ਅਸੀਂ। ਸਾਡੇ ਆਖੇ ਤੋਂ ਇਹਨਾਂ ਨੇ ਜਿਹੜੀ ਜਿੰਨੀ ਕੁ ਮੋੜਦੇ ਆ ਉਨੀ ਕੁ ਮੋੜਦੇ, ਦੂਜੀ ਜਿਹੜੀ ਚੈਨ ਦਿੰਦੇ ਆ, ਅਸੀਂ ਉਹਦੇ ਚ ਪੰਚਾਇਤ ਕੀ ਕਰ ਸਕਦੇ?
ਸਰਪੰਚ ਸਾਹਿਬ, ਜਿਵੇਂ ਵਿਧਾਇਕ ਸਾਹਿਬ ਨੇ ਪਿਛਲੇ ਦਿਨੀ ਕਿਹਾ ਸੀਗਾ ਕਿ ਜਿਹੜੀ ਸੜਕ ਆਪਣੇ ਮਾੜੀ ਮੁਸਤਫਾ ਠੱਠੀ ਭਾਈ ਤੋਂ ਸੁਖਾਨੰਦ ਬਣ ਰਹੀ ਸੀ, ਉਹਦੇ ਵਿੱਚ ਵਿਧਾਇਕ ਸਾਹਿਬ ਨੇ ਇਹ ਕਿਹਾ ਸੀਗਾ ਕਿ ਤੁਸੀਂ ਜਿਹੜੀ ਸੜਕ ਹੈ ਕੋਲੇ ਖੜ ਕੇ ਜਿਹੜੀ ਬਣਵਾਓ, ਜੇ ਮਾੜੀ ਬਣਾਉਂਦੇ ਤਾਂ ਉਹਨੂੰ ਰੋਕ ਦਿਓ। ਹੁਣ ਜਿਹੜੀ ਇੱਟ ਇਹ ਚਿਣੀ ਗਈ, ਕੀ ਤੁਸੀਂ ਕਾਰਵਾਈ ਕਰੋਗੇ? ਇਹ ਇੱਟ ਪਟਵਾ ਕੇ ਚਣਾਓਗੇ ਜਾਂ ਕੀ ਕਰੋਗੇ? ਇਹਦੇ ਤੇ ਕਾਰਵਾਈ ਕੀ ਪਾਓਗੇ ਅੱਜ?
ਇਸੇ ਤਰ੍ਹਾਂ ਇੱਕ ਸਮਾਧ ਭਾਈ ਮੰਡੀ ਆਪਣੇ ਏਰੀਏ ਦੇ ਵਿੱਚ ਚੱਲ ਰਹੀ ਆ, ਉੱਥੇ ਵੀ ਥੋੜਾ ਬਹੁਤਾ ਇਸੇ ਤਰ੍ਹਾਂ ਨੂੰ ਇੱਟ ਨੂੰ ਲੈ ਕੇ ਰੌਲਾ ਸੀਗਾ। ਪਰ ਅਸੀਂ ਕੀ ਆ, ਇੱਥੇ ਪੰਚਾਇਤ ਹੁਣ ਫਸੀ ਹੋਈ ਆ ਵੀ ਜੇ ਮੰਡੀ ਨਹੀਂ ਚਿੰਦੇ ਤੇ ਕਿਸਾਨ ਝੋਨਾ ਕਿੱਥੇ ਲਾਉਣ? ਜੇ ਇਹਦਾ ਕੰਮ ਰੋਕਦੇ ਆ ਵੀ ਅਸੀਂ ਚੈਨ ਨਹੀਂ ਦੇਣੀਗੀ ਤੇ ਫਿਰ ਕਿਸਾਨਾਂ ਵੱਲੋਂ ਵੀ ਵਿਰੋਧ ਹੋਊਗਾ ਵੀ ਇਹ ਤੁਸੀਂ ਚੈਨ ਨਹੀਂ ਦਿੱਤੀ ਗਈ। ਜਦੋਂ ਇਹਨਾਂ ਨੂੰ ਕਹਿੰਦੇ ਆ, ਇਹ ਕਹਿੰਦੇ ਇੱਟ ਸਾਡੀ ਚੰਗੀ ਆਉਂਦੀ ਆ, ਪਰ ਜਦੋਂ ਇਹ ਇੱਕ ਦੋ ਗੇੜੇ ਵਿੱਚ ਮਾੜੀ ਇੱਟ ਲਾਹ ਜਾਂਦੇ ਆ ਵੀ ਸਾਨੂੰ ਪਤਾ ਨਹੀਂ ਲੱਗਦਾ ਵੀ ਉਹ ਕਿਹੜੇ ਵੇਲੇ ਲਾਹ ਕੇ ਕਿਹੜੇ ਵੇਲੇ ਚਿਣ ਜਾਂਦੇ। ਅਸੀਂ ਉੱਥੇ ਮੰਨ ਲਓ ਅਸੀਂ ਨਹੀਂ ਕਹਿੰਦੇ ਕਿ ਕਸੂਰਵਾਰ ਸਾਨੂੰ ਵੀ ਉੱਥੇ ਨਾਲ ਹੀ ਬਰਾਬਰ ਠਹਿਰਾਇਆ ਜਾਣਾ ਵੀ ਕਿਉਂਕਿ ਤੁਸੀਂ ਉੱਥੇ ਨਿਗਾਹ ਨਹੀਂ ਰੱਖੀ। ਉਹ ਇੰਨੀ ਕਿੰਨੀ ਕਿ ਇੱਥੇ ਵੀ ਦਿਨ ਪਰ ਰਾਤ ਮੰਜਾ ਡਾਹ ਕੇ ਬੈਠੇ ਰਹਿ ਕੇ ਵੀ ਨਿਗਾਹ ਰੱਖੀ।
ਸੋ ਕੁੱਲ ਮਿਲਾ ਕੇ ਜੇ ਆਪਾਂ ਇਹ ਕਹੀਏ ਕਿ ਇਸ ਚੀਜ਼ ਦਾ ਕੋਈ ਹੱਲ ਨਹੀਂ, ਐਸੇ ਤਰ੍ਹਾਂ ਚਿਣੀ ਜਾਊਗੀ।
ਨਹੀਂ, ਮੰਨ ਲਓ ਆਹੀ ਆ ਵੀ ਜੇ ਅਸੀਂ ਇਹਨੂੰ ਰੋਕ ਲਏ ਦੋ, ਇਹਦਾ ਆਹੀ ਇੱਥੇ ਆ ਕੇ ਸਵਾਲ ਖੜਾ ਹੋ ਜਾਂਦਾ। ਜੇ ਹੁਣ ਅਸੀਂ ਇਹਨਾਂ ਦਾ ਕੰਮ ਰੋਕ ਕੇ ਬੈਠ ਜਾਂਦੇ ਆ ਤਾਂ ਸਾਨੂੰ ਕਹਿੰਦੇ ਵੀ ਤੁਸੀਂ ਕੰਮ ਨਹੀਂ ਚੱਲਣ ਦਿੰਦੇਗੇ। ਠੀਕ ਹੈ, ਲੋਕ ਵੀ ਕਹਿੰਦੇ ਵੀ ਤੁਸੀਂ ਕੰਮ ਨਹੀਂ ਚੱਲਣ ਦਿੰਦੇ, ਪਰ ਇਹਨਾਂ ਦੀ ਸਭ ਤੋਂ ਵੱਡੀ ਅਣਗਹਿਲੀ ਇਹਨਾਂ ਦੀ ਜ਼ਿੰਮੇਵਾਰੀ ਇਹਨਾਂ ਦੀ ਆ ਵੀ ਭਾਈ ਇਹ ਮਾੜਾ ਕੰਮ ਨਾ ਕਰਨ, ਜਿਹੜਾ ਮਾੜੀ ਇੱਟ ਆ ਵੀ ਉਹ ਨਾ ਚਿਣਨ, ਵੀ ਕਿਉਂਕਿ ਵੀ ਮੁੜ ਕੇ ਕੀਤੇ ਹੋਏ ਕੰਮ ਨੂੰ ਆਪਾਂ ਨੂੰ ਦੁਬਾਰਾ ਪਟਾਉਣਾ ਪਵੇ, ਇਹਨੂੰ ਦੁਬਾਰਾ ਕੰਮ ਰੋਕਣਾ ਪਵੇ ਵੀ ਇਹ ਮੰਡੀ ਤੋਂ ਬਾਅਦ ਵਿੱਚ। ਹੁਣ ਤਾਂ ਜੇ ਆਪਾਂ ਰੋਕ ਦਿਆਂਗੇ ਤਾਂ ਪਹਿਲਾਂ ਹੀ ਸਾਡਾ ਬਹੁਤ ਨੁਕਸਾਨ ਹੋ ਗਿਆ, ਕਿਉਂਕਿ ਮੀਂਹਾਂ ਦੇ ਕਾਰਨ ਲੇਟ ਬਹੁਤ ਹੋ ਗਈ ਆ ਮੰਡੀ। ਪਰ ਫੇਰ ਵੀ ਸਾਨੂੰ ਇਹ ਚੀਜ਼ ਦਾ ਵੀ ਆ ਵੀ ਜੇ ਮਾੜੀ ਇੱਟ ਚਿਣੀ ਜਾਂਦੇ ਆ ਇਹ ਤੇ ਮੁੜ ਕੇ ਇਹ ਦੁਬਾਰਾ ਨਾ ਪੱਟੀ ਗਈ। ਹੁਣ ਤਾਂ ਇਹ ਕਹਿੰਦੇ ਆ ਵੀ ਜਿਹੜੀ ਮਰਜ਼ੀ ਪਟਾ ਲਓ, ਅਸੀਂ ਚਿਣ ਦਿੰਦੇ ਆ, ਜਿਹੜੀ ਤੁਹਾਨੂੰ ਮਾੜੀ ਲੱਗਦੀ ਸਾਨੂੰ ਦੱਸ ਦਿਓ। ਪਰ ਅਸੀਂ ਇੱਥੋਂ, ਮੈਂ ਉਹੀ ਫੇਰ ਵਾਰ-ਵਾਰ ਉਹੀ ਗੱਲ ਆ ਜਾਂਦੀ ਵੀ ਅਸੀਂ ਕਿੰਨਾ ਕੁ ਟਾਈਮ ਇਹਨਾਂ ਕੋਲੇ ਮੰਜਾ ਡਾਹ ਕੇ ਬੈਠੇ ਰਹੀਏ।
ਸੋ ਕੁੱਲ ਮਿਲਾ ਕੇ ਗੱਲ ਇਹ ਹੈ ਕਿ ਜਿਹੜੀ ਇਹ ਸਰਪੰਚ ਸਾਹਿਬ ਨੇ ਇਹ ਮੰਨਿਆ ਕਿ ਸਾਰੀ ਇੱਟ ਹੈ ਜਿਹੜੀ ਇਹ ਮਾੜੀ ਲੱਗ ਚੁੱਕੀ ਹੈ, ਪਰ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਜਿਹੜੀ ਮਾੜੀ ਇੱਟ ਲੱਗ ਗਈ ਹੈ ਉਹਦੀ ਕਾਰਵਾਈ ਕੌਣ ਕਰੂਗਾ? ਐਕਸੀਅਨ ਕਰੂ, ਸਰਕਾਰ ਕਰੂ, ਵਿਧਾਇਕ ਕਰਨਗੇ ਜਾਂ ਪਿੰਡ ਦੀ ਪੰਚਾਇਤ ਇਸ ਮਸਲੇ ਤੇ ਦੇਖ ਰੇਖ ਕਰੇਗੀ? ਪੰਚਾਇਤ ਨੇ ਆਪਦਾ ਪੱਖ ਰੱਖ ਦਿੱਤਾ ਹੈ ਕਿ ਉਹ ਇਸ ਮਸਲੇ ਤੇ ਮਜਬੂਰ ਹੈ, ਕਿਉਂਕਿ ਜੇ ਮੰਡੀ ਨੂੰ ਕੰਮ ਰੋਕਦੇ ਆ ਤਾਂ ਜਿਹੜਾ ਝੋਨਾ ਸਿਰ ਤੇ ਹੈ। ਕਿਉਂਕਿ ਪਹਿਲਾਂ ਹੀ ਤੁਸੀਂ ਤਸਵੀਰਾਂ ਮੈਂ ਤੁਹਾਨੂੰ ਦਿਖਾ ਦੇਵਾਂ ਕਿ ਮੰਡੀ ਦਾ ਜਿਹੜਾ ਲਗਭਗ ਅੱਧਾ ਕੁ ਕੰਮ ਹੋ ਗਿਆ ਤੇ ਅੱਧਾ ਹਜੇ ਵੀ ਬਾਕੀ ਹੈ, ਜਿਹਦੇ ਤੇ ਹਜੇ ਹੋਰ 10 ਦਿਨ ਲੱਗਣ ਦੀ ਸੰਭਾਵਨਾ ਹੈ। ਤੇ ਜੇਕਰ ਇੱਥੇ ਕੰਮ ਨਹੀਂ ਚੱਲਦਾ ਤਾਂ ਮੰਡੀ ਜਿਹੜੀ ਝੋਨੇ ਦੀ ਜਿਹੜੀ ਸਮੱਸਿਆ ਬਣ ਸਕਦੀ ਹੈ। ਪਰ ਇਸ ਆੜ ਦੇ ਵਿੱਚ ਠੇਕੇਦਾਰ ਵੱਲੋਂ ਜਿਹੜੀ ਇੱਥੇ ਲੁੱਟ ਮਚਾਈ ਹੋਈ ਹੈ ਇੱਟਾਂ ਦੇ ਮਾਮਲੇ ਨੂੰ ਲੈ ਕੇ, ਉਹ ਤੁਸੀਂ ਸਾਹਮਣੇ ਦੇਖ ਸਕਦੇ ਕਿ ਪੂਰਾ ਫੜ ਹੈ ਉਹ ਜਿਹੜਾ ਪਿੱਲੀਆਂ ਇੱਟਾਂ ਦੇ ਨਾਲ ਚਿਣਿਆ ਜਾ ਰਿਹਾ ਹੈ। ਇੱਥੇ ਹੁਣ ਵੇਖਣਾ ਇਹ ਹੋਵੇਗਾ ਕਿ ਜਿਹੜੀ ਸਰਕਾਰ ਇਸ ਮਾਮਲੇ ਤੇ ਠੇਕੇਦਾਰ ਖਿਲਾਫ ਕੀ ਕਾਰਵਾਈ ਕਰਦੀ ਹੈ ਜਾਂ ਵਿਧਾਇਕ ਸਾਹਿਬ ਇਸ ਮਾਮਲੇ ਨੂੰ ਲੈ ਕੇ ਕੀ ਐਕਸ਼ਨ ਲੈਂਦੇ ਨੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਸਰਕਾਰ ਜਿਹੜੇ ਇੱਕ ਸੜਕ ਦੇ ਮਾਮਲੇ 'ਚ ਵਿਧਾਇਕ ਸਾਹਿਬ ਨੇ ਕਿਹਾ ਸੀਗਾ ਕਿ ਤੁਸੀਂ ਕੋਲੇ ਖੜ ਕੇ ਜਿਹੜਾ ਕੰਮ ਕਰਵਾਓ, ਜੇ ਮਾੜਾ ਹੁੰਦਾ ਤਾਂ ਉਹ ਉਸ ਤੋਂ ਤੁਸੀਂ ਰੋਕ ਸਕਦੇ ਹੋ। ਪਰ ਇੱਥੇ ਦੋਨੇ ਜਿਹੜੀ ਹੈਗੀ ਹੈ ਦੋ ਤਰਫੀ ਗੱਲ ਹੋ ਗਈ ਹੈ, ਰੋਕ ਵੀ ਨਹੀਂ ਸਕਦੇ ਔਰ ਮਾੜਾ ਕੰਮ ਜਿਹੜਾ ਹੈਗਾ ਲਗਾਤਾਰ ਉਸੇ ਤਰ੍ਹਾਂ ਜਾਰੀ ਹੈ। ਸੋ ਤੁਸੀਂ ਜਿਹੜੀ ਇਸ ਖਬਰ ਨੂੰ ਕਿਸ ਤਰ੍ਹਾਂ ਦੇਖਦੇ ਹੋ? ਸਰਕਾਰ ਇਸ ਮਾਮਲੇ ਤੇ ਕੀ ਕਰ ਸਕਦੀ ਹੈ, ਵਿਧਾਇਕ ਸਾਹਿਬ ਕੀ ਕਰ ਸਕਦੇ ਆ? ਆਪਣੀ ਰਾਏ ਜ਼ਰੂਰ ਦੇਣਾ।